ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜ ਚੁੱਕੇ Subeg Singh ਦੇ ਚੈਨਲ ਨਾਲ। ਵੀਰ ਜੀ, ਅੱਜ ਅਸੀਂ ਆ ਕੁਲਵਿੰਦਰ ਸਿੰਘ ਵੀਰ ਪਿੰਡ ਨੰਗਲ ਗੁਰੂ ਤੋਂ, ਇਹਨੇ ਰੋਹ ਵਾਲਾ ਵੇਲਣਾ ਲਾਇਆ ਵਾ ਜਲੰਧਰ ਰੋਡ ਤੇ, ਡੀਐਮਆਰ ਪਲਾਂਟ, ਰੋਨਾਲਡੋ ਕੰਪਨੀ ਜਿਹੜੀ ਕਾਰਾਂ ਦੀ ਬੰਦ ਹੋ ਗਈ ਉਹਦੇ ਲਾਗੇ। ਬਹੁਤ ਵਧੀਆ ਮਿਹਨਤੀ ਬੰਦਾ ਵਾ, ਸਰਦਾਰ ਆ ਤੇ ਬਹੁਤ ਸਵਾਦ ਤੇ ਵਧੀਆ ਰੇ ਟੇਸਟ, ਰੋਹ ਟੇਸਟੀ ਸਾਨੂੰ ਲੱਗੀ ਆ। ਬਾਕੀ ਵੀਰ ਜੀ, ਆਪਾਂ ਭਈਆਂ ਦੇ ਕੋਲ ਵੀ ਜਾਂਦੇ ਆ ਤੇ ਉਹਨਾਂ ਨੂੰ ਆਪਾਂ ਪੈਸੇ ਵਟਾਉਂਦੇ ਆ, ਔਰ ਤੰਬਾਕੂ ਖਾਂਦੇ, ਬੀੜੀਆਂ, ਸਿਗਰਟ। ਅੱਜ ਤੇ ਹੁਣ ਤੇ ਨਵੀਆਂ ਖਬਰਾਂ ਕਿ ਸਾਡੀਆਂ ਪੱਗਾਂ ਨੂੰ ਵੀ ਪੈਣ ਲੱਗੇ ਸਰਦਾਰਾਂ ਦੀਆਂ ਨੂੰ। ਇਸ ਕਰਕੇ ਇਹ ਵੀਰ ਸਰਦਾਰ ਆ, ਕੋਈ ਇਹਨੂੰ ਪੰਜ ਪੈਸੇ ਦਾ ਨਸ਼ਾ ਨਹੀਂ ਤੇ ਨਿੰਬੂ, ਅਦਰਕ, ਪੂਤਨਾ ਪਾ ਕੇ ਰੋਹ ਦੇਣ ਡਿਆ ਵਾ। ਸਾਫ ਸੁਥਰਾ ਕੰਮ ਆ। ਭਾ ਵੀਰ ਦੀ ਸਫਾਈ ਖੁਦ ਦੀ ਵੇਖ ਲਓ ਵੀ ਕਿੰਨੀ ਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਵੀ ਕੁਛ ਖਾਣਾ ਪੀਣਾ ਹੁੰਦਾ, ਕਿ ਸਰਦਾਰ ਦੀ ਰੇਹੜੀ ਤੋਂ, ਕਿਸੇ ਪੰਜਾਬੀ ਦੀ ਰੇਹੜੀ ਤੋਂ ਖਾਇਆ ਕਰੋ। ਕਿਸੇ ਭਈਏ ਦੀ ਰੇ- ਭਈਏ ਨੂੰ ਪੈਸੇ ਵਟਾਉਣ ਨਾਲੋਂ ਕਿ ਸਰਦਾਰ ਨੂੰ ਪੈਸੇ ਵਟਾਇਆ ਕਰੋ।